ਬਣਾ ਕੇ ਭੇਜਾਂਗਾ, ਮੈਂ ਤੈਨੂੰ ਆਪਣੀਆਂ ਸਾਰੀਆਂ ਸ਼ਕਤੀਆਂ ਦੇ ਕੇ ਭੇਜਾਂਗਾ, ਚਿੰਤਾ ਨਾ ਕਰ। ਸੰਸਾਰ ਦੇ ਉੱਤੇ ਜਾਓ, ਵਾਹਿਗੁਰੂ ਨਾਮ ਜਪਾਓ, ਭੁੱਲੇ ਭਟਕੇ ਲੋਕਾਂ ਨੂੰ ਸਿੱਧੇ ਰਸਤੇ ਪਾਓ, ਭੁੱਲੇ ਭਟਕੇ ਲੋਕਾਂ ਨੂੰ ਸਿੱਧੇ ਰਸਤੇ ਪਾਓ ਤੇ ਨਵਾਂ ਪੰਥ ਚਲਾਓ। ਮਹਾਰਾਜ ਜੀ ਕਹਿੰਦੇ ਪ੍ਰਭ ਸੁਰਤ ਜੁੜੀ ਰਹੀ ਪ੍ਰਭ ਚਰਨਨ ਮਹਿ। ਕਹਿੰਦੇ ਮੇਰੀ ਸੁਰਤੀ, ਮੇਰੀ ਬਿਰਤੀ ਤੁਹਾਡੇ ਚਰਨਾਂ ਦੇ ਨਾਲ ਜੁੜੀ ਹੋਈ ਆ, ਜੁੜੀ ਰਹਿਣ ਦਿਓ। ਮਹਾਰਾਜ ਜੀ ਕਹਿੰਦੇ ਨਹੀਂ, ਤੁਹਾਨੂੰ ਜਾਣਾ ਪੈਣਾ। ਫਿਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ, ਹੇ ਵਾਹਿਗੁਰੂ, ਹੇ ਅਕਾਲ ਪੁਰਖ ਜੀ, ਮੇਰੇ ਵਿੱਚ ਐਡੀ ਪਾਵਰ ਨਹੀਂ ਹੈ, ਜੇ ਤੁਸੀਂ ਕਿਰਪਾ ਕਰੋਗੇ, ਸਿਰ ਤੇ ਮੇਰਾ ਪਰ ਹੱਥ ਰੱਖੋ, ਤੁਹਾਡੀ ਕਿਰਪਾ ਦੇ ਨਾਲ ਨਿਆ ਪੰਥ ਚੱਲ ਸਕਦਾ ਹੈ। ਆਖੋ ਸਤਨਾਮ। ਜੇ ਤੂੰ ਕਰੇਗਾ ਸਹਾਇਤਾ ਸੱਚੇ ਪਾਤਸ਼ਾਹ, ਤਾਈਓ ਚੱਲੂ ਪੰਥ ਜੱਗ ਤੇ। ਕਰੇਗਾ ਸਹਾਇਤਾ ਸੱਚੇ ਪਾਤਸ਼ਾਹ, ਤਾਈਓ ਚੱਲੂ ਪੰਥ ਜੱਗ ਤੇ।
ਜੇ ਤੂੰ ਕਰੇਗਾ ਸਹਾਇਤਾ
ਸੱਚੇ ਪਾਤਸ਼ਾਹ,
ਤਾਈਓ ਚੱਲੂ ਪੰਥ।
ਜੇ ਤੂੰ ਕਰੇਗਾ ਸਹਾਇਤਾ ਸੱਚੇ ਪਾਤਸ਼ਾਹ, ਤਾਈਓ ਚੱਲੂ ਪੰਥ ਜੱਗ ਤੇ।
ਜੇ ਤੂੰ ਕਰੇਗਾ ਸਹਾਇਤਾ ਸੱਚੇ ਪਾਤਸ਼ਾਹ,
ਤਾਈਓ ਚੱਲੂ ਪੰਥ
ਖਾਲਸਾ। ਜੇ ਤੂੰ ਕਰੇਗਾ
ਸਹਾਇਤਾ ਸੱਚੇ ਪਾਤਸ਼ਾਹ, ਤਾਈਓ ਚੱਲੂ ਪੰਥ ਜੱਗ ਤੇ।
ਜੇ ਤੂੰ ਕਰੇਗਾ ਸਹਾਇਤਾ ਸੱਚੇ ਪਾਤਸ਼ਾਹ, ਜੇ ਤੇ ਜੇ ਤੂੰ ਕਰੇਗਾ ਸਹਾਇਤਾ ਸੱਚੇ ਪਾਤਸ਼ਾਹ, ਜੇ ਚੱਲੂ ਜਗ ਤੇ।
ਮੇਰੇ ਪਿਆਰੇ ਤਾਈਓ ਚੱਲੂ ਪੰਥ ਜੱਗ ਤੇ, ਮੇਰੇ ਪਿਆਰੇ ਤਾਈਓ ਚੱਲੂ ਪੰਥ ਜੱਗ ਤੇ।
ਮੇਰੇ ਪਿਆਰੇ ਤਾਈਓ ਚੱਲੂ ਪੰਥ ਜੱਗ ਤੇ, ਪਿਆਰ ਜੀ ਤਾਈਓ ਚੱਲੂ ਪੰਥ ਜੱਗ ਤੇ, ਪਿਆਰੇ ਜੀ ਤਾਈਓ ਚੱਲੂ ਪੰਥ ਜੱਗ ਤੇ ਪਿਆਰਿਆ, ਤਾਈਓ ਚੱਲੂ ਪੰਥ ਜੱਗ ਤੇ।
ਜੇ ਤੂੰ ਕਰੇਗਾ ਸਹਾਇਤਾ ਸੱਚੇ ਪਾਤਸ਼ਾਹ, ਤਾਈਓ ਚੱਲੂ ਪੰਥ ਜਗ ਤੇ। ਕਰੇਗਾ ਸਹਾਇਤਾ ਸੱਚੇ ਪਾਤਸ਼ਾਹ, ਤਾਈਓ ਚੱਲੂ ਪੰਥ ਜਗ ਤੇ।
ਜੇ ਤੂੰ ਕਰੇਗਾ ਸਹਾਇਤਾ ਸੱਚੇ ਪਾਤਸ਼ਾਹ, ਤਾਈਓ ਚੱਲੂ ਪੰਥ ਜੱਗ ਤੇ।
ਕਰੇਗਾ ਸਹਾਇਤਾ ਸੱਚੇ ਪਾਤਸ਼ਾਹ,
ਜੇ ਤੂੰ ਕਰੇਗਾ ਸਹਾਇਤਾ ਸੱਚੇ ਪਾਤਸ਼ਾਹ, ਤਾਈਓ ਚੱਲੂ ਪੰਥ ਜੱਗ ਤੇ।
ਤਾਈਓ ਚੱਲੂ ਪੰਥ।
ਜੇ ਤੂੰ ਕਰੇਗਾ ਸਹਾਇਤਾ ਸੱਚੇ ਪਾਤਸ਼ਾਹ, ਤਾਈਓ ਚੱਲੂ ਪੰਥ ਜੱਗ ਤੇ।
ਵਾਹ ਵਾਹ।
ਜੇ ਤੂੰ ਕਰੇਗਾ ਸਹਾਇਤਾ ਸੱਚੇ ਪਾਤਸ਼ਾਹ, ਤਾਈਓ ਚੱਲੂ ਪੰਥ ਜੱਗ ਤੇ।
ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ, ਜੇ ਤੁਸੀਂ ਸਹਾਇਤਾ ਕਰੋਗੇ, ਤੁਸੀਂ ਕਿਰਪਾ ਕਰੋਗੇ, ਤਦ ਇਹ ਖਾਲਸਾ ਪੰਥ ਜੱਗ ਤੇ ਚੱਲੇਗਾ। ਆਖੋ ਸਤਨਾਮ। ਤਾਂ ਗੁਰਮੁਖ ਪਿਆਰਿਓ, ਉਸ ਕਸਰ ਨੇ ਫਿਰ ਉਸ ਦੀ ਸਤਿਓ ਨੂੰ ਮਾਤਾ ਗੁਜਰ ਕੌਰ ਦੀ ਕੁੱਖ ਨੂੰ ਭਾਗ ਲਾਏ, ਸੰਸਾਰ ਦੇ ਉੱਤੇ ਭੇਜਣਾ ਕੀਤਾ। ਪੰਦਰਾਂ ਦਿਨ ਹੋ ਗਏ ਸਨ ਅਵਤਾਰ ਧਾਰੇ ਨੂੰ। ਇਧਰੋਂ ਫਿਰ ਭੀਖਮ ਸ਼ਾਹ ਕੜਾਮ ਤੋਂ ਚੱਲ ਕੇ ਨੰਗੇ ਪੈਰੀ ਪਟਨਾ ਸਾਹਿਬ ਦੀ ਧਰਤੀ ਤੇ ਪਹੁੰਚਿਆ। ਪੁੱਛਿਆ, ਦੱਸਣ ਵਾਲਿਆਂ ਨੇ ਦੱਸਿਆ, ਕਹਿੰਦੇ ਆਓ ਉਹਨਾਂ ਦੇ ਘਰ ਛੱਡੇ ਆਉਂਦੇ ਆ। ਉਹ ਭੀਖਮ ਸ਼ਾਹ ਤੇ ਉਹਦੇ ਚੇਲਿਆਂ ਨੂੰ ਲੈ ਕੇ ਸਾਲਸ ਰਾਏ ਜੌਹਰੀ ਧਰਮਸ਼ਾਲਾ ਦੇ ਵਿੱਚ ਲੈ ਗਏ, ਜਿੱਥੇ ਮਹਾਰਾਜ ਜੀ ਦਾ ਪ੍ਰਕਾਸ਼ ਹੋਏ ਨੂੰ ਪੰਦਰਾਂ ਦਿਨ ਹੋਏ ਆ ਹਜੇ। ਤੇ ਇਹਨੂੰ ਜਾ ਕੇ ਗੁਰਮੁਖ ਪਿਆਰਿਓ, ਇਹਨਾਂ ਨੇ ਜਾ ਕੇ ਬੇਨਤੀ ਕੀਤੀ। ਮਾਮਾ ਕਿਰਪਾਲ ਚੰਦ ਮਿਲਿਆ ਅੱਗੇ। ਮਾਮਾ ਕਿਰਪਾਲ ਚੰਦ ਨੂੰ ਬੇਨਤੀ ਕੀਤੀ, ਕਹਿੰਦੇ ਜੀ ਅਸੀਂ ਪੰਜਾਬ ਤੋਂ ਆਏ ਹਾਂ, ਦਰਸ਼ਨ ਕਰਨ ਵਾਸਤੇ ਆਏ ਹਾਂ। ਉਹ ਕਹਿੰਦੇ ਜੀ ਦਰਸ਼ਨਾਂ ਵਾਲੇ ਤਾਂ ਗਏ ਹੋਏ ਨੇ, ਉਹ ਤਾਂ ਇਹ ਨਹੀਂ ਪਤਾ ਦੋ ਸਾਲ ਨਾ ਮੁੜਨਾ, ਤਿੰਨ ਨਾ ਮੁੜਨਾ, ਉਹ ਤਾਂ ਲੰਮੇ ਗਏ ਹੋਏ ਨੇ। ਉਹ ਕਹਿੰਦੇ ਵੀ ਨਹੀਂ, ਉਹਨਾਂ ਦੇ ਨਹੀਂ, ਜਿਹੜੇ ਨਵੇਂ ਆਏ ਨੇ ਉਹਨਾਂ ਦੇ ਕਰਨੇ ਆ, ਉਹਨਾਂ ਦਾ ਪਹਿਲਾਂ ਵੀ ਕੀਤੇ ਤੇ ਕਰਦੇ ਰਹਾਂਗੇ, ਜਿਹੜੇ ਨਵੇਂ ਆਏ ਆ ਉਹਨਾਂ ਦੇ ਦਰਸ਼ਨ ਕਰਨੇ ਨੇ। ਆਖੋ ਸਤਨਾਮ। ਉਹ ਕਹਿੰਦੇ ਪੀਰ ਜੀ ਕੋਈ ਆਟੇ ਦੀ ਚੁਟਕੀ ਲੈਣੀ ਹੈ ਜਾਂ ਕੋਈ ਦਾਣਾ ਫੱਕਾ ਜਾਂ ਕੋਈ ਹੋਰ ਕੋਈ ਰੁਪਈਏ ਮਾਇਆ ਤਾਂ ਦੱਸੋ। ਮਾਮਾ ਕਿਰਪਾਲ ਚੰਦ ਨੂੰ ਆਏ ਸੀ ਵੀ ਕੋਈ ਮੰਗਣ ਵਾਲੇ ਹੋਣਗੇ।
ਭੀਖਮ ਸਾਹ ਕਹਿਣ ਲੱਗੇ, ਫਕੀਰ ਜੀ ਕਹਿਣ ਲੱਗੇ, ਕਹਿੰਦੇ ਅਸੀਂ ਐਡੀ ਦੂਰ ਚੱਲ ਕੇ ਆਏ ਹਾਂ, ਆਟਾ ਲੈਣ ਵਾਸਤੇ ਆਏ ਸੀ, ਕਿਤੇ ਕਿਤੇ ਦਾਣਾ ਫੱਕਾ ਲੈਣ ਵਾਸਤੇ ਆਏ, ਕਿਤੇ ਮਾਇਆ ਥੋੜ੍ਹੀ ਲੈਣ ਵਾਸਤੇ ਆ, ਇੱਕੋ ਚੀਜ਼ ਚਾਹੀਦੀ ਆ। ਕਹਿੰਦੇ ਕੀ? ਕਹਿੰਦੇ ਦਰਸ਼ਨ ਚਾਹੀਦੇ ਨੇ। ਆਖੋ ਸਤਨਾਮ। ਦਰਸ਼ਨ ਕਰਵਾਓ, ਕਿਉਂਕਿ ਉਸ ਸਮੇਂ ਗੁਰਮੁਖ ਪਿਆਰਿਓ ਬੈਰ ਵਿਰੋਧ ਚੱਲਦਾ ਸੀ। ਤੇ ਜਦੋਂ ਮਾਮੇ ਕਿਰਪਾਲ ਚੰਦ ਨੇ ਜਾ ਕੇ ਮਾਤਾ ਗੁਜਰ ਕੌਰ ਜੀ ਦੇ ਕੋਲ ਬੇਨਤੀ ਕੀਤੀ, ਭੈਣ ਜੀ ਇੱਕ ਫਕੀਰ ਆਇਆ, ਇਹ ਦੱਸਦਾ ਵੀ ਪਟੇੜਿਓਂ ਘੜਾਮ ਤੋਂ ਆਇਆ। ਕਹਿਣ ਲੱਗੀ ਭਾਈ ਉਹਨੂੰ ਆਟਾ ਦਾਣਾ ਦੇ ਕੇ ਕੱਪੜਾ ਲੀੜਾ ਦੇ ਕੇ ਮੋੜ ਦੋ। ਕਹਿੰਦੇ ਉਹ ਦਾਣਾ ਫੱਕੇ ਵਾਲਾ ਨਹੀਂ ਹੈ, ਕਿਉਂਕਿ ਪਹਿਲਾਂ ਬੜੇ ਮੰਗਤੇ ਕੱਪੜਾ ਲੀੜਾ ਲੈਣ ਵਾਲੇ ਆਏ ਨੇ, ਕੋਈ ਕੱਪੜਾ ਲੈਣ ਵਾਸਤੇ ਆਇਆ, ਕੋਈ ਅੰਨ ਲੈਣ ਵਾਸਤੇ ਲੈਣ ਵਾਸਤੇ ਆ। ਬੜਾ ਪੁੰਨਦਾਨ ਕੀਤਾ, ਪੰਦਰਾਂ ਦਿਨ ਲਗਾਤਾਰ ਹੀ ਚੱਲਦਾ ਰਿਹਾ ਕੰਮ। ਉਹ ਦਾਣਾ ਫੱਕਾ ਲੈਣ ਵਾਲੇ ਨਹੀਂ ਹਨ, ਉਹ ਤਾਂ ਕੋਈ ਰੱਬੀ ਰੂਹ ਲੱਗਦੀ ਆ। ਕਹਿੰਦੇ ਨਾ ਵੀਰ, ਹਜੇ ਸਵਾ ਮਹੀਨਾ ਨਹੀਂ ਹੋਇਆ, ਸਵੇ ਸਵਾ ਮਹੀਨੇ ਬਾਅਦ ਫੇਰ ਦੇਖਾਂਗੇ, ਫੇਰ ਵੀ ਦੇਖਾਂਗੇ।